ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਜਿਹੜੀ ਅੱਜ ਦੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਨੀ ਆਪਾਂ 3 ਤਰੀਕ ਤੇ ਚੌਥਾ ਮਹੀਨਾ ਜਾਣੀ 2025, 3 ਅਪ੍ਰੈਲ ਨੂੰ ਆਪਾਂ ਬਣਾ ਰਹੇ ਹਾਂ ਵੀਡੀਓ ਤੇ 7 ਬੱਚਿਆਂ ਮਿੱਤਰੋ ਸਾਹਮਣੇ ਸਕਰੀਨ ਨਜ਼ਰ ਤੁਹਾਨੂੰ ਆ ਰਹੀਆਂ ਨੇ। ਬਹੁਤ ਹੀ ਜ਼ਿਆਦਾ ਸ਼ੌਕੀਨ ਆ। ਜਿੰਨੀਆਂ ਤੁਹਾਨੂੰ ਬੱਚਿਆਂ ਦਾ ਮੈਂ ਤਕਰੀਬਨ ਸਾਰਿਆਂ ਸਾਰਿਆਂ ਬੱਚਿਆਂ ਖੀਰੀਆਂ ਮਿਲਣਗੀਆਂ ਨਾ, ਇੱਕ ਵੀ ਬੱਚੀ ਤੁਹਾਨੂੰ ਦੋ ਦੰਦ ਨਹੀਂ ਮਿਲੂਗੀ ਤੇ ਕਿਸੇ ਵੀ ਬੱਚੀ ਦੇ ਪੰਜ ਥਣ ਨਹੀਂ ਮਿਲਣਗੇ, ਸਾਰਿਆਂ ਦੇ ਚਾਰ ਚਾਰ ਥਣ ਮਿਲਣਗੇ। ਸੋ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਤੁਹਾਨੂੰ ਬੱਚਿਆਂ 'ਚ ਮੈਂ ਮੋਟੀ ਮੋਟੀ ਨਿਗਾਹ ਮਰਵਾ ਦਾਂ ਵੀ ਕਿਹੋ ਜਿਹੀਆਂ ਬੱਚਾ ਅੱਜ ਦੀ ਵੀਡੀਓ 'ਚ ਤੁਹਾਨੂੰ ਸਾਂਝਾ ਕਰਾਉਣਾ ਹੈ। ਤੇ ਬਾਕੀ ਨਾਲ ਦੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਕਿਸੇ ਭਰਾ ਨੇ ਕੋਈ ਇਹੀ ਵੀਡੀਓ ਬਣਾਉਣੀ ਤਾਂ ਮੇਰਾ ਨੰਬਰ ਨੋਟ ਕਰ ਲਓ ਜੀ, 8360462501, 8360462501 ਮੇਰਾ ਮੋਬਾਈਲ ਨੰਬਰ ਹੈ ਜੀ।
ਤੋਰ ਕੇ ਹੋਰ ਥੋਂ ਐ ਮੋੜ ਕੇ ਲਿਆਇਆ ਕਰਨੀ ਬਸ।
ਬਾਕੀ ਮਿੱਤਰ ਇੱਕ jersey ਨਸਲ ਚ ਆ ਗਈ ਤੇ ਬਾਕੀ ਅੱਜ ਮੈਂ ਤਿੰਨ ਇਹ ਪਿਓਰ ਐਚ ਚ ਚਿੱਟੇ ਰੰਗ ਚ ਆ ਗਈਆਂ ਨੇ, ਚੰਗੀਆਂ ਬਰੀਡ ਚ। ਬਾਕੀ ਬਾਈ ਨਾਲ ਗੱਲਬਾਤ ਕਰਦੇ ਵੀ ਕੀ ਕੀ ਡਿਟੇਲ ਆ। ਸੋ ਤਸੱਲੀ ਕਰਨਾ ਤੁਹਾਡਾ ਫਰਜ਼ ਬਣ ਜਾਂਦਾ ਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ ਭਰਾ?
ਸਤਿ ਸ਼੍ਰੀ ਅਕਾਲ ਬਈ। ਹਾਂ ਹਾਂ, ਵਧੀਆ ਬਈ।
ਨਾਮ ਤੇ ਪਿੰਡ ਐਡਰੈਸ ਬੋਲੀਏ ਆਪਾਂ।
ਨਾਂ ਕਾਲਾ ਬਈ, ਪਿੰਡ ਸੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਤੇ ਭਦੌੜ ਸ਼ਹਿਰ ਬਿਲਕੁਲ ਨੇੜੇ ਹੈਗਾ ਨਾ ਆਪਣੇ।
ਹਾਂ, ਭਦੌੜ ਸ਼ਹਿਰ ਤੇ ਇੱਧਰ ਭਾਈ ਰੂਪਾ ਸ਼ਹਿਰ ਆ ਬਈ।
ਤੇ ਮੋਬਾਈਲ ਨੰਬਰ ਆਪਣਾ?
62395 57632।
ਇਹ ਬਾਈ ਦਾ ਮੋਬਾਈਲ ਨੰਬਰ ਹੈ। ਪਹਿਲਾਂ ਇੱਥੋਂ ਸਟਾਰਟ ਕਰ ਲਿਆ ਬੱਚੀ ਦਾ।
ਹਾਂ ਹਾਂ, ਪਹਿਲੇ ਨੰਬਰ ਤੇ।
ਕਿੰਨੀ ਕੁ ਉਮਰ ਦੀ ਬੱਚੀ ਆ?
ਇਹ ਵੀ 8 ਕੁ ਮਹੀਨਿਆਂ ਦੀ ਬੱਸੀ ਹੈ।
ਇੱਕ ਵਾਰ ਪਹਿਲਾਂ ਤੋੜ ਤੋਂ ਬਾਅਦ ਥਣ ਦਿਖਾ ਦੇ, ਥਣ ਬੜੇ ਚੰਗੇ।
ਥਾਣ ਦਿਖਾ ਦਿਓ, ਝੋਲੀਆਂ ਦਿਖਾ ਦਿਓ।
ਹਾਂ, ਥਣ ਬਹੁਤ ਚੰਗਾ ਲੱਗਿਆ ਬੱਚੀ ਦਾ ਨਾ। ਲੈ ਇੱਥੋਂ ਦੇਖੋ ਜੀ, ਚਾਰ ਥਣ, ਪੰਜਵੀਂ ਛੀ ਫੋਰ ਹੈ।
ਗੁਲਾਬੀ ਥਣ ਜਮਾ।
ਗੁਲਾਬੀ ਥਣ ਹੈਗੇ ਸੋਹਣੇ।
ਬਾਕੀ ਐ ਨਾ ਪੂਰਾ ਪਲਾ ਬੱਚਾ ਵੀ।
ਬੱਚਾ ਬੱਚੀ ਸੋਹਣੀ ਹੈਗੀ। ਕਿੰਨੀ ਕੁ ਉਮਰ ਦੀ ਲਗਭਗ ਜੇ?
ਬਸ 8 ਕੁ ਮਹੀਨਿਆਂ ਦੀ ਉਮਰ ਹੈਗੀ।
8 ਕੁ ਮਹੀਨਿਆਂ ਦੀ। ਠੀਕ ਹੈ, ਲੈ ਦੇ ਗੇੜਾ ਫਿਰ ਤੋੜ ਕੇ ਵੀ ਚੈੱਕ ਕੇ
ਬੱਸੀ ਮਾੜੀ ਦਿਖਾ ਦੀ ਸਮਾਰ ਕੇ ਕਰਾਂ।
ਲੈ ਜਮਾ ਜਮਾ ਤਸੱਲੀ ਕਰਾ ਦਾਂਗੇ ਆਪਾਂ। ਇੱਥੋਂ ਫੇਸ ਕੁਆਲਿਟੀ ਕਰੋ ਚੈੱਕ ਮਿੱਤਰੋ, ਬੱਚੀ ਘੈਂਟ ਆ ਕੁੱਲ ਮਿਲਾ ਕੇ।
ਫਾਰਮ ਵਾਲੀ ਬੱਸੀ ਹੈ,
ਰੰਗ ਵਰਾਇਟੀ ਬੱਚੇ ਦਾ ਬਹੁਤ ਸੋਹਣਾ ਨਾ।
ਪੂਰੀ ਪਲੀ ਵੀ ਬੱਸੀ ਹੈ।
ਇੱਥੇ ਟੇਢੇ ਲੋਟ ਲਾ ਕੇ ਰਹੋ, ਇੱਥੇ ਹੀ ਰੋਕ ਇਹਨੂੰ। ਇੱਥੋਂ ਦੇਖੋ ਮਿੱਤਰ, ਮਾਰੋ ਨਿਗਾਹ ਬੱਚੀ ਦੇ ਵਿੱਚ। 8 ਕੁ ਮਹੀਨਿਆਂ ਦੀ ਬੱਚੀ ਆ, ਚਾਰ ਥਣ, ਦੰਦੋਂ ਬਿਲਕੁਲ ਐਨ ਕੱਚੀ ਖੀਰੀ ਆ। ਤੇ ਮੋੜ ਲਾ ਬਾਈ, ਮੈਂ ਇਧਰ ਮੂੰਹ ਦਿਖਾਈਦਾ ਕਰਕੇ ਬੱਚੀ ਦੇ ਸਮਾਰ ਕੇ।
ਫੇਸ ਦਿਖਾ ਦੇ ਫੇਸ।
ਹਾਂ ਲੈ ਫੇਸ ਦੇ ਲਓ ਮਿੱਤਰੋ ਤੇ ਕੰਨ ਕੁੰਨ ਚੈੱਕ ਕਰ ਲਓ ਨਾ। 8 ਕੁ ਮਹੀਨੇ ਬੱਚੀ ਚੰਗੇ ਰੰਗ ਪ੍ਰਿੰਟ ਚ ਹੈਗੀ। ਤੇ ਬਾਕੀ ਦੇਖੋ ਜੀ ਚੰਗੀ ਜੀ ਆ, ਤਾਰੀਫ ਉਹਦੀ ਹੁੰਦੀ ਹੈ ਜੇ ਹੁਣ ਭਰਾ ਕੋਈ ਇਹਨੂੰ ਵੀ ਕਹੂ ਵੀ ਐਵੇਂ ਤਾਰੀਫ ਕਰਦੇ ਆ ਉਹ ਤਾਂ ਫੇਰ ਤਾਂ ਕੋਈ ਰੱਬ ਦਾ ਨਾਂ ਇਦੋਂ ਬਾਅਦ ਨਾ।
ਹਾਂ, ਜੇ ਇਹਨੂੰ ਵੀ ਕੋਈ ਕ੍ਰਾਸ ਕਹੂਗਾ ਫੇਰ ਤਾਂ ਬਸ। ਹਾਂ,
ਹਾਂ, ਜੇ ਹੁਣ ਆਹ ਬੱਚੀ ਮੂੰਹੋਂ ਬੋਲਦੀ ਆ।
ਇਹ ਵੀ ਇਸ ਚੈਂਪੀਅਨ ਦੀ ਹੈ ਇਹ ਬੱਸੀ ਬਈ।
ਅੱਛਾ, ਪ੍ਰੋਪਰ ਰਿਕਾਰਡ ਦੀ ਬੱਚੀ ਆ
ਹਾਂ ਹਾਂ, ਆਹ ਰਿਕਾਰਡ ਦੋਨੇ ਬੱਸੀਆਂ ਦਾ ਆਪਾਂ ਦੱਸਾਂਗੇ।
ਜਿਹੜੀ ਪਹਿਲਾ ਨੰਬਰ ਦੂਜਾ ਨੰਬਰ ਪ੍ਰੋਪਰ ਰਿਕਾਰਡ ਦੇ ਬੱਚਾ ਹੈ।
ਹਾਂ, ਦੂਜਾ ਨੰਬਰ। ਹਾਂ,
ਤੇ ਤੁਹਾਨੂੰ ਮੈਂ ਕਈ ਥਣ ਫੇਰ ਦਿਖਾ ਦਿੰਦਾ ਮਿੱਤਰੋ, ਥਣ ਚੈੱਕ ਕਰੋ ਤੁਸੀਂ, ਚਾਰ ਥਣ ਹੈਗੇ, ਸੋਹਣੀ ਝੋਲੀ ਲੱਗੀ ਵੀ ਹੈਗੀ, ਚੰਗੀ ਤਿਆਰ ਹੋ ਕਰਮ ਵਾਲੀ ਨਾ।
ਬਰੀਡ ਦੱਸਦੀ ਹੈ ਵੀ ਹੈਗੀ ਆ।
ਚੰਗੀ ਬੱਚੀ ਹੈ ਕੁੱਲ ਮਿਲਾ ਕੇ। ਤੇ ਦੋ ਨੰਬਰ ਦੀ ਵੀ ਭੈਣ ਆ ਗਈ ਨਾ ਬਣੀ ਬਣੀ ਹੈ ਨਾ।
ਆਹ 2 ਨੰਬਰ ਤੇ, ਹਾਂ 2 ਨੰਬਰ ਤੇ ਇਹ ਪਾਈਪਰ ਸੀਮਨ ਦੀ ਆ।
ਅੱਛਾ, ਤੇ ਇਹ ਕਿੰਨੀ ਕੁ ਉਮਰ ਦੀ ਆ?
ਹਾਂ ਹਾਂ, ਇਹ ਬਸ ਲਗਭਗ ਮਹੀਨਾ ਕੁ ਵੱਡੀ ਹੋਊ ਇਹ ਤੋਂ।
ਇਹ ਮਹੀਨਾ ਕੁ ਵੱਡੀ ਆ, 9 ਜਾਂ 10 ਮਹੀਨੇ ਮੰਨ ਲੈ ਲਓ।
ਹਾਂ, 9 ਕੁ ਮਹੀਨਿਆਂ ਦੀ ਹੈ, ਦੰਦੋਂ ਖੀਰੀ ਆ।
ਠੀਕ ਹੈ ਠੀਕ ਹੈ, ਤੋਰੀਏ ਫਿਰ ਇਹਨੂੰ ਵੀ ਆਪਾਂ।
ਹਾਂ ਹਾਂ,
ਤੇ ਰੇਟ ਰੂਟ ਫਿਰ ਇਹਨਾਂ ਦੇ?
ਰੇਟ ਰੂਟ ਕਰਾਂਗੇ ਫੋਨ ਤੇ ਬਾਈ, ਕਰਾਂਗੇ ਜਾਇਜ਼ ਜੀ।
ਅੱਛਾ ਠੀਕ ਹੈ, ਅੱਜ ਰੇਟ ਭਰਾ ਕਹਿੰਦਾ ਵੀ ਫੋਨ ਤੇ ਕਰਨਾ, ਅੱਗੇ ਵੈਸੇ ਵੀਰ ਦੇ ਸਾਰੇ ਰੇਟ ਵੀਡੀਓ ਦੇ ਵਿੱਚ ਹੀ ਹੁੰਦੇ ਨੇ।
ਬੱਸੀਆਂ ਦਿਖਾ ਵੀ ਬਰੀਡ ਹੈਗੀ ਆ।
ਇਹਦਾ ਗਾਹਾਂ ਵਾਸਤੇ ਧਲਿਆਰਾ ਛੱਡ ਕੇ ਤੁਸੀਂ ਉਹ ਵੀ ਪਾਲਿਆ ਕਰੋ, ਸਾਰੀ ਚਾਲ ਵਿਗੜ ਜਾਂਦੀ ਧਲਿਆਰੇ ਨਾਲ ਇਹਨਾਂ ਦੀ।
ਹਾਂ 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 ਹਾਂ, ਖੁੱਲੀਆਂ ਆਂਗਾਂ ਨਾ, ਫਿਰ ਖੁੱਲੀਆਂ ਆਂਗਾਂ ਕਰਕੇ ਤਲਿਆਰਾ ਪਾਇਆ ਬਣ ਸੀਗਾ।
ਇੱਥੇ ਰੋਕੀ ਮੜੀ ਲੈ, ਇੱਥੋਂ ਦਿਖਾ ਦਈਏ ਆਪਾਂ, ਖੜਨੀ ਖੁੜਨੀ ਚੈੱਕ ਕਰਾ ਲਓ।
ਖੜਨੀ ਖੁੜਨੀ ਦਿਖਾ ਦਿਓ ਬੱਸੀ ਦੀ, ਪ੍ਰਿੰਟ ਪ੍ਰੁੰਟ ਪੂਰਾ, ਜਾਤ ਕੰਨ ਜਮਾ ਛੋਟਾ, ਬੋਦੀ ਬੂਦੀ।
ਚੰਗੀ ਆ, ਲੈ ਦਿਖਾ ਮੂੰਹ ਜਿਹਾ ਫਿਰ ਇੱਧਰ ਨੂੰ ਚੰਗੀ ਆ ਨਾ, ਕੰਨ ਵੀ ਛੋਟਾ ਬਿਲਕੁਲ।
ਹਾਂ ਹਾਂ, ਪੂਰੀ ਪਲੀ ਵੀ ਬੱਸੀ ਆ, ਕੋਈ ਲਿੱਸੀ ਰਾਵੀ ਨੀ ਗੀ।
ਲੈ ਚੱਲ
ਬਾਕੀ ਜਾਨ ਚ ਆ ਬੱਸੀ।
ਠੀਕ ਆ ਭਰਾ। 9-10 ਕਿ ਮਹੀਨੇ ਲਗਭਗ ਉਮਰ ਹੋਣੀ ਬੱਚੀ ਦੀ, ਚੰਗੀ ਬੱਚੀ ਆ ਕੁੱਲ ਮਿਲਾ ਕੇ।
ਬਾਕੀ ਚੰਗੇ ਸੀਮਣਾ ਦਾ ਤਾਂ ਪਤਾ ਲੱਗ ਹੀ ਜਾਂਦਾ ਕਿ ਵੀ ਹੈਗੀਆਂ ਚੰਗੇ ਸੀਮਣਾ ਦੀਆਂ ਬੱਸੀਆਂ।
ਬਿਲਕੁਲ ਬਿਲਕੁਲ ਬਿਲਕੁਲ। ਲੈ ਇੱਥੋਂ ਬਸ ਹੁਣ ਥਾਣ ਦਿਖਾ ਦਈਏ ਮਿੱਤਰੋ।
ਚਾਰ ਹੀ ਥਣ ਆ, ਕੋਈ ਪੰਜਵਾਂ ਥਣ ਨਹੀਂ ਹੋਣਾ,
ਚਾਰ ਥਾਣ ਹੈਗੇ ਤੇ ਪੰਜ ਵਿਸ਼ੇ ਫੋਰਸ ਹੈ ਨੇਗੀ, ਚੰਗੀ ਆ ਕੁੱਲ ਮਿਲਾ ਕੇ।
ਜਮਾ ਡਾਇਮੰਡ ਪੀਸ ਹੀ ਹੈ।
ਲੈ ਪਹਿਲੀ ਬੱਚੀ ਤੁਸੀਂ ਫੇਰ ਨਿਗਾਹ ਮਾਰ, ਇੱਥੋਂ ਖੜਨੀ ਖੁੜਨੀ ਕਰੋ ਚੈੱਕ ਬੱਚੀ ਦੇ ਨਾ। ਲੈ ਘੈਂਟ ਆ ਗੱਲਬਾਤ। ਤੇ ਰੇਟ ਵਾਈਜ਼ ਕਹਿੰਦਾ ਫੋਨ ਤੇ ਕਰ ਲਾਂਗੇ, ਹੋਣਗੇ ਬੱਚਿਆਂ ਹਿਸਾਬ ਨਾਲ ਜਾਇਜ਼ ਜੇ। ਤੇ ਅੱਗੇ ਅੱਗੇ ਤਿੰਨ ਨੰਬਰ ਬੱਚੀ ਨਾ, ਇਹ ਕਿੰਨੀ ਕੁ ਉਮਰ ਚ ਆ ਗਈ ਲਗਭਗ ਜੀ?
ਇਹ ਹੋਊਗੀ 7-8 ਮਹੀਨਿਆਂ ਦੀ ਇਹ ਹੋਊ ਬੱਸੀ।
7-8 ਮਹੀਨੇ ਦੀ ਹੈ।
ਹਾਂ, ਦੰਦੋਂ ਖੀਰੀ ਹੈ ਇਹ ਵੀ।
ਠੀਕ ਹੈ, ਇਹ ਚਿੱਟੇ ਰੰਗ ਚ ਆ ਗਈ ਨਾ।
ਪ੍ਰਿੰਟ ਪ੍ਰਿੰਟ ਦਿਖਾ ਦਿਓ। ਹਾਂ, ਚਿੱਟੇ ਚ ਜਮਾ,
ਕਬੂਤਰ ਵਰਗੀ ਆ ਨਾ, ਚੀਨੇ ਕਬੂਤਰ ਵਰਗੀ।
ਜਮਾ ਚਿੱਟਾ ਕਬੂਤਰੀ ਆ।
ਚੰਗੀ ਆ ਬੱਚੀ। 7-8 ਮਹੀਨੇ ਬਾਈ ਕਹਿੰਦਾ ਬੱਚੀ ਹੋਊਗੀ ਤੇ ਚਾਲ ਚੱਲ ਵੀ ਚੰਗੀ ਆ, ਰੰਗ ਪ੍ਰਿੰਟ ਵੀ ਚੰਗਾ ਨਾ। ਲਿਆ ਬਾਈ ਮੋੜ ਕੇ।
ਚੀਜ਼ ਦੀ ਮੰਗ ਵਾਲੀ ਹੈ ਇਹ ਚੀਜ਼ ਦੀ।
ਚਿੱਟੀ ਜੀ ਮੰਨ ਲਾ ਜਦੋਂ ਇਹ ਬੱਚੀ ਤਿਆਰ ਹੁੰਦੀ ਉਦੋਂ ਬੜੀ ਮੰਗ ਹੁੰਦੀ ਹੈ ਨਾ।
ਹਾਂ ਹਾਂ, ਉਦੋਂ ਮੰਗ ਤਾਂ ਹੁਣ ਵੀ ਹੈਗੀ, ਫੁੱਲ ਹੀ ਮੰਗ ਹੈਗੀ ਇਹਨਾਂ ਦੀ ਚਿੱਟਿਆਂ ਦੀ।
ਹਾਂ ਹਾਂ, ਉਹੀ ਹੈ, ਉਹ ਵੀ ਫੇਰ ਤਾਂ ਹੀ ਵੱਡੀ ਤਿਆਰ ਹੋ ਜੀ, ਛੋਟੀ ਪਾਲਾਂਗੇ ਆਪਾਂ।
ਹਾਂ ਹਾਂ ਹਾਂ,
ਆਪਾਂ ਥਣ ਦਿਖਾ ਦਈਏ ਫਿਰ ਨਾਲ ਦੀ ਨਾਲ, ਫੜੀ ਪੂਜੀ ਮੜੀ ਜਿਹੀ ਟਿਕਾਈ ਨਾਲ।
ਚਾਰ ਹੀ ਥਣ ਗੇ, ਗੁਲਾਬੀ ਥਣ ਗੇ,
ਸੋਹਣੀ ਝੋਲੀ ਹੈ। ਲੈ ਇੱਥੇ ਮਾਰ ਲਓ ਨਿਗਾਹ ਮਿੱਤਰੋ। ਤੇ ਬਾਕੀ ਪੂਛਾਂ ਪਾਛਾ ਦੇਖ ਲਓ, ਕੋਈ ਬਾਹਲਾ ਲੰਬਾ ਨਹੀਂ ਹੈ ਵੀ ਗਿੱਟਾਂ ਚ ਲੌਂਕਦੀਆਂ ਨਹੀਂ ਗੀਆਂ।
ਸਾਰੀਆਂ ਸਾਫ ਸੁਥਰੀਆਂ ਬੱਸੀਆਂ ਹੀ ਆ।
ਇੱਥੋਂ ਫੇਸ ਕੁਆਲਿਟੀ ਚੈੱਕ ਕਰੋ ਬੱਚੀ ਦੀ। ਠੀਕ ਹੈ, ਅੱਗੇ ਜਿਵੇਂ 4 ਨੰਬਰ ਨਾ,
ਹਾਂ, ਇਹ 10 ਕੁ ਮਹੀਨਿਆਂ ਦੀ ਉਮਰ ਹੋਊਗੀ ਇਹਦੀ ਬੱਸੀ ਵੀ।
10 ਕੁ ਦੀ ਜਾਂ ਤੋਰ ਫਿਰ ਇਹਨੂੰ ਵੀ।
ਹਾਂ ਹਾਂ,
ਕੱਦ ਕਾਠ ਮਿੱਤਰੋ ਜਿਹੜੇ ਹਿਸਾਬ ਨਾਲ ਉਮਰ ਹੈ ਉਸ ਹਿਸਾਬ ਨਾਲ ਬਿਲਕੁਲ ਜਾਇਜ਼ ਕੱਦ ਨੇਗੇ
ਬਾਕੀ ਦੰਦੋਂ ਖੀਰੀਆਂ ਨਾ ਸਾਰੀਆਂ ਇਹ।
ਸਾਰਾ ਹੀ।
ਹੂੰ ਹੂੰ
ਠੀਕ ਹੈ, ਲਾ ਦੇ ਵੀ ਪਿੱਛੋਂ 10 ਕੁ ਮਹੀਨੇ ਦੀ ਹੋ ਲਗਭਗ, ਸਾਲ ਤੋਂ ਘੱਟ ਹੀ ਫਿਰ ਤਾਂ ਨਾ।
ਹਾਂ, ਸਾਲ ਤੋਂ ਘੱਟ ਹੀ ਆ।
ਠੀਕ ਹੈ, ਤਾਂ ਇੱਥੇ ਰੋਕ ਲਈ, ਟੇਢੇ ਲੋਟ ਲਾ ਕੇ ਦਿਖਾ ਦਈਏ ਆਪਾਂ ਖੜਨੀ ਖੁੜਨੀ ਬੱਚੀ ਦੀ। ਇੱਥੋਂ ਮਾਰੋ ਨਿਗਾਹ, ਬੇਲ ਬੱਚੀ ਚੈੱਕ ਕਰ ਲਓ। ਰੋਕੀ ਇਹ ਥਾਣ ਦਿਖਾ ਇੱਥੇ ਜੇ।
ਚਾਰ ਹੀ ਥਣ ਗੇ,
ਥਾਣ ਬੜੇ ਚੰਗੇ ਲੱਗੇ ਵਾ, ਹੋਰ ਤਾਂ ਹੋਰ ਹਨਾ। ਇੱਥੋਂ ਥਾਣ ਦੇਖੋ ਜੀ।
ਥਣ ਬਹੁਤ ਚੰਗਾ ਲੱਗਿਆ ਵਾ।
ਘੈਂਟ ਲੱਗੇ ਵੇ ਹੈਗੇ।
ਹਾਂ ਹਾਂ,
ਬਾਈ ਖੜਨੀ ਖੁੜਨੀ ਚੈੱਕ ਕਰ ਲਓ ਮਿੱਤਰ ਇੱਥੋਂ। ਠੀਕ ਆ ਬਾਈ, ਲੈ ਚੱਲ। ਤੋਰ ਕੇ ਤੁਹਾਨੂੰ ਕੱਲੀ ਕੱਲੀ ਬੱਚੀ ਦਿਖਾਈ ਜਾਂਦੇ ਆ, ਕੋਈ ਲੰਗ ਨਹੀਂ, ਕੋਈ ਸੱਟ ਪੇਟ ਨਹੀਂ ਹੈ ਹਨਾ। ਚੰਗੀਆਂ ਬੱਚੀਆਂ ਕੁੱਲ ਮਿਲਾ ਕੇ। ਬਾਕੀ ਦੇਖੋ ਜਿਹੜੇ ਭਰਾ ਨੇ ਪੈਸੇ ਲਾਉਣੇ ਹੈਗੇ ਉਹਦਾ ਮਨ ਖੜਨਾ ਚਾਹੀਦਾ, ਜਿਵੇਂ ਖੜਨਾ ਚਾਹੀਦਾ ਖੜ ਜੇ ਨਾ, ਤਸੱਲੀ ਉਹਨੇ ਆਪ ਕਰਨੀ ਹੁੰਦੀ ਹੈਗੀ।
ਬਸ ਦੰਦਾਂ ਦੀ ਤੇ ਥਣਾਂ ਦੀ ਆਪਣੀ ਫੁੱਲ ਗਾਰੰਟੀ ਆ, ਦੋ ਚੀਜ਼ਾਂ ਦੀ।
ਥਣਾਂ ਦੀ ਦੋ ਚੀਜ਼ ਦੀ ਗਾਰੰਟੀ ਆ, ਬਾਕੀ ਵਾਲੇ ਨੇ ਆਪ ਗਾਰੰਟੀ ਸਾਹਮਣੇ।
ਬਾਕੀ ਆਹ ਤੋਰ ਤੂਰ ਆਪਾਂ ਵੀਡੀਓ 'ਚ ਦਿਖਾ ਦਿੰਨੇ ਹੁੰਦੇ ਆ ਬੱਸੀਆਂ ਤੋਰ ਕੇ।
ਇਹ ਇੱਧਰ ਹੀ ਤੋਰ ਲਈ, ਧੁੱਪ ਵਾਲੇ ਪਾਸੇ ਇੱਧਰ ਤੋਰ, ਕੋਈ ਚੱਕਰ ਨਹੀਂ। ਇਹ ਹੈ ਕਿ 5 ਨੰਬਰ ਬੱਚੀ jersey ਚ, ਇਹ ਕਿੰਨੀ ਕੁ ਉਮਰ ਚ ਆ ਗਈ?
ਹਾਂ ਹਾਂ, ਇਹ ਬਸ ਹੋਊਗੀ 8-9 ਮਹੀਨਿਆਂ ਦਾ ਬੱਚਾ ਹੀ ਹੈ ਇਹ ਵੀ,
ਠੀਕ ਹੈ, ਜਿੰਨੀ ਸਾਲ ਤੋਂ ਘੱਟ ਵਾਲੀ ਉਮਰ ਸਾਰੀ।
ਸਾਲ ਤੋਂ ਘੱਟ ਵਾਲੀ ਆ। ਹਾਂ, ਸਾਰੇ ਬੱਚੇ।
ਮੈਂ ਇੱਥੋਂ ਨਿਗਾਹ ਮਾਰ ਲਓ ਬੱਚੀ ਚ, ਥਾਂ ਤੁਹਾਨੂੰ ਇਹ ਬੱਚੀ ਬਹੁਤ ਚੰਗੀ ਆ ਨਾ।
ਠੀਕ ਹੈ ਜੀ,
ਬਾਕੀ ਪੂਰੀ ਪਲੀ ਵੀ ਬੱਸੀ ਆ, ਖੜਨੀ ਖੁੜਨੀ ਜਮਾ।
ਮੋੜ ਲੈ ਬਾਈ। ਇੱਥੇ ਰੋਕ ਢਿੱਲਾ ਕੇ ਦਿਖਾ, ਕੰਨ ਕੁੰਨ ਸਮਾਰ ਕੇ ਦਿਖਾ ਦੀ ਆਪਾਂ ਖੜਨੀ ਖੁੜਨੀ ਬੱਚੀ ਦੀ।
ਹਾਂ, ਜਾਜੂਤ ਬਹੁਤ ਆ ਬੱਸੀ ਦੀ।
ਵਜਨ ਵੀ ਮਤਲਬ ਸਹੀ ਹੈ ਨਾ ਜਿੰਨਾ ਚਾਹੀਦਾ, ਨਾ ਤਾਂ ਓਵਰਵੇਟ ਹੈ, ਹਾਂ, ਤੇ ਨਾ ਮੰਨ ਕੇ ਚੱਲ ਵੀ ਮਿਸਿੰਗ ਹੈ।
ਹਾਂ ਹਾਂ, ਪੂਰਾ ਫੁੱਲ ਵਜਨ ਹੈਗਾ। ਬਾਕੀ ਕੰਨਾਂ ਕੁੰਨਾਂ ਦੇ ਨਾੜਾਂ ਜਮਾ ਉਵੇਂ ਦੀਂਦੀਆਂ ਬੱਸੀ ਦੇ।
ਕਰ ਕੇ ਮੂੰਹ ਮਾੜਾ ਜਿਹਾ ਇੱਥੋਂ ਦੇਖੋ ਜੀ, ਮਾਰੋ ਨਿਗਾਹ। ਠੀਕ ਆ ਬਾਈ, ਲੈ ਚੱਲ ਬੰਨ ਕੇ ਆਪਾਂ ਥਾਂ ਦਿਖਾ ਦੇਣੇ।
ਜਾਤ ਫੁੱਲ ਆ ਬੱਸੀ ਦੀ।
ਰੇਟ ਫਿਰ ਲਗਭਗ ਜਾਇਜ਼ ਹੀ ਹੋਣਗੇ।
ਹਾਂ, ਜਾਇਜ਼ ਹੀ ਹੋਣਗੇ ਰੇਟ।
ਠੀਕ ਹੈ, ਠੀਕ ਹੈ। ਲਸਣ ਦਿਖਾ ਦਿੰਦੇ, ਥਾਣ ਦਿਖਾ ਦਿੰਦੇ ਮਿੱਤਰੋ ਬੰਨ ਕੇ ਇੱਥੇ ਆਪਾਂ।
ਚਾਰ ਹੀ ਥਣਾਂਗੇ।
ਥਾਣ ਚਾਰ ਮਿਲਣੇ, ਬਾਕੀ ਜਿਹੜੀ ਗੱਲ ਬਾਈ ਨੇ ਕਹਿਤੀ ਉਹ ਉਹੀ ਹੋਊਗੀ।
ਹਾਂ ਹਾਂ,
ਇੱਥੋਂ ਦੇਖੋ ਜੀ। ਠੀਕ ਹੈ, ਚਾਰ ਥਾਣ ਨੇਗੇ, ਪੰਜਵੀਂ ਛੇ ਫੋਰ ਥਾਣੀ। ਲੈ ਇੱਥੇ ਨਿਗਾਹ ਮਾਰ ਲਓ ਸਮਾਰ ਕੇ। ਠੀਕ ਹੈ, ਅੱਗੇ ਅੱਗੇ ਆਪਣੇ ਕੋਲ ਇਹ 6 ਨੰਬਰ ਕਾਲੇ ਰੰਗ 'ਚ, ਇਹ ਕਿੰਨੀ ਕੁ ਉਮਰ ਦੀ ਆ?
6 ਨੰਬਰ। ਹਾਂਜੀ, ਬਸ ਸੇਮ ਜੀ ਇਹਨਾਂ ਦੀ 7-8 ਮਹੀਨਿਆਂ ਦੀਆਂ ਬੱਸੀਆਂ ਹੀ ਆ।
ਬਸ ਉਹੀ ਉਮਰ ਜੀ ਹੈ।
ਹਾਂ, ਉਹੀ ਉਮਰ ਹੈ, ਸਾਰੀਆਂ ਸਾਲ ਤੋਂ ਘੱਟ ਆ।
ਲੈ ਵੀ ਮਾਰ ਲਓ ਨਿਗਾਹ।
ਕੋਈ 8 ਮਹੀਨਿਆਂ ਦੀ ਆ, ਕੋਈ 9 ਮਹੀਨਿਆਂ ਦੀ ਆ, ਬਸ ਐਂ ਬੱਸੀਆਂ।
ਠੀਕ ਹੈ, ਲੈ ਮਤਲਬ ਖੜਨੀ ਖੁੜਨੀ ਬੱਚੀ ਚੰਗੀ ਹੈ ਇਹਦੀ, ਪਤਲੀ ਚਮੜੀ ਦੀ ਬੱਚੀ ਆ ਗਈ, ਬਰੀਕ ਪਿੰਡ ਦੀ ਬੱਚੀ ਆ ਪੂਰੀ।
ਬਾਕੀ ਬਰੀਕ ਆ ਬੱਸੀ ਸਾਰੀ, ਥੋੜੇ ਨਾ ਧਲੈਰੇ ਦਾ ਕਰਕੇ ਉਹ ਕਰ ਦੇਣਾ।
ਤਲਿਆਰੇ ਕਰਕੇ ਜ਼ਿਆਦਾ ਬਣ ਜਾਂਦੇ ਪਸ਼ੂ। ਠੀਕ ਹੈ, ਠੀਕ ਆ ਬੱਚੀ, ਮੋੜ ਲਾ ਬਾਈ।
ਬਾਕੀ ਫੇਸ ਫੂਸ ਦਿਖਾ ਦਿਓ, ਕੰਨ ਛੋਟਾ ਹੈਗਾ,
ਲੈ ਇੱਥੋਂ ਨਿਗਾਹ ਮਾਰ ਲਓ ਮਿੱਤਰੋ, ਫੇਸ ਕੁਆਲਿਟੀ ਚਮਕ ਖਾਸ ਹੈ ਨਾ ਬੱਚੀ ਦੀ ਨਾ।
ਚਮਕ ਚੁਮਕ ਪੂਰੀ ਫੁੱਲ ਹੈਗੀ। ਹਾਂ ਹਾਂ, ਚਮਕ ਤਾਂ ਬਾਹਲੀ ਹੈ ਜ਼ਿਆਦਾ।
ਚੰਗੀ ਹੈ ਕੁੱਲ ਮਿਲਾ ਕੇ ਮਿੱਤਰੋ। ਬਾਕੀ ਥੋੜੀ ਸਾਂਭ ਸੰਭਾਲ ਹੈ
ਹਾਂ, ਬਾਕੀ ਦਾ ਸੇਵਾ ਦੇ ਸਿਰ ਤੇ ਹੈ ਬਈ। ਹਾਂ ਹਾਂ ਹਾਂ,
ਲਿਆ ਕੇ ਸਾਂਭ ਸੰਭਾਲ ਕਿਵੇਂ ਕਰ ਦਿਓਗੇ। ਚਲ ਆਹ ਬੱਚੀ
ਇਹ ਆ ਗਈ ਅੱਗੇ 7 ਨੰਬਰ।
ਲਾਸਟ ਆ ਗਈ 7 ਨੰਬਰ ਨਾ ਆਪਣੀ, ਬਸ ਇਹੋ ਉਸ ਉਮਰ ਜੀ।
ਹਾਂ, ਲਾਸਟ ਨੰਬਰ। ਇਹ ਆਇਰਸ਼ਾਇਰ ਦੇ ਵਿੱਚ ਆ। ਪੈਰ ਪੂਰ ਵੀ ਜਮਾ ਲਾਲ ਪਏ ਹੈਗੇ।
ਯਾਰ ਸਰ ਰੰਗ ਪ੍ਰਿੰਟ ਟਾਇਰ ਸਾਰ ਵਾਲਾ ਆ ਗਿਆ ਨਾ ਵਧੀਆ।
ਹਾਂ ਹਾਂ ਹਾਂ, ਪੈਰ ਵੀ ਜਮਾ ਲਾਲ ਪਏ ਹੈਗੇ।
ਹਾਂ, ਪੈਰ ਦਿਖਾ ਨਾ ਤੁਹਾਨੂੰ ਲੱਗਦਾ ਐਵੇਂ ਕਹਿੰਦੇ।
ਬਾਕੀ ਹਾਂ, ਬਾਕੀ ਫੇਸ ਕੁਆਲਿਟੀ ਸਾਰੀ।
ਪੈਰ ਦੇਖੋ ਲਾਲ ਪੈਰ ਆ ਗਏ, ਚਾਰੇ ਚਾਰੇ ਪੈਰ ਲਾਲ ਆ ਗਏ ਨਾ ਇਹਨਾਂ ਦੇ, ਜਿਵੇਂ ਕਾਲੇ ਆ ਚਿੱਟੇ ਹੁੰਦੇ।
ਹਾਂ, ਫੁੱਲ ਬਰੀਡ ਚ ਆਇਰਸ਼ਾਇਰ ਚ ਇਹ। ਹਾਂ,
ਲੈ ਤੋਰ ਬਾਈ ਫਿਰ ਇਹਨੂੰ। ਥਾਣੇ ਵੀ ਚਾਰ ਹੀ ਹੈ।
ਚਾਰ ਹੀ ਥਣਾਂਗੇ, ਕਿਸੇ ਬੱਸੀ ਦੇ ਕੋਈ ਫੋਟ ਸਾਂਗ ਨਹੀਂ।
ਠੀਕ ਹੈ, ਲਾਈ ਮਾਰੋ ਨਿਗਾਹ।
ਬਾਕੀ ਜਾਜੂਤ ਫੁੱਲ ਆ ਗਈ ਬੱਸੀ ਦੀ।
ਚੰਗੀ ਆ ਬੱਚੀ ਯਾਰ, ਖੜ ਵਧੀਆ ਖੜਵੇਂ ਸਰੀਰ ਦੀ ਆ, ਪਤਲੇ ਲੰਬੇ ਸਰੀਰ ਚ ਆ ਗਈ।
ਹਾਂ ਹਾਂ, ਫਿੱਟ ਆ ਜਮਾ, ਕੋਈ ਐ ਨਹੀਂ ਪੇਟ ਵਾਲੀ ਬੱਸੀ।
ਹਾਂ, ਪੇਟਲ ਬੱਚੀ ਨਹੀਂ ਹੈਗੀ।
ਹਾਂ ਹਾਂ ਹਾਂ, ਬਰੀਕ ਆ ਗਈ।
ਹਾਂ, ਪਤਲੀ ਹੱਡੀ ਚ ਆ ਗਈ ਉਹ ਵੀ, ਬਰੀਕ ਚਮੜੀ ਚ, ਆਪਾਂ ਬਰੀਕ ਚਮੜੀ ਚ ਆ ਗਈ।
ਹਾਂ,
ਠੀਕ ਆ ਬਾਈ, ਲੈ ਜਾ ਬੰਨ ਕੇ ਥਾਂ ਦਿਖਾ ਦਿੰਦਾ ਨਾ ਬੱਚਿਆਂ ਦੇ ਲਾਸਟ ਵਾਲਿਆਂ ਦੇ। ਤੇ ਨਾਲ ਦੇ ਤੁਹਾਨੂੰ ਐਡਰੈਸ ਫੇਰ ਨੋਟ ਕਰਾ ਦਿਆਂ ਬਾਈ ਦਾ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਤਹਿਸੀਲ ਤੱਬਾ ਤੇ ਜ਼ਿਲ੍ਹਾ ਬਰਨਾਲਾ, ਭਦੌੜ ਸ਼ਾਹ ਦੇ ਬਿਲਕੁਲ ਨੇੜੇ ਲੱਗਦਾ। ਆ jersey ਵਿੱਚ ਤੁਸੀਂ ਫੇਰ ਨਿਗਾਹ ਮਾਰ ਲਓ ਨਾ ਇੱਥੋਂ। ਚੰਗੀ ਹੈ ਕੁੱਲ ਮਿਲਾ ਕੇ। ਤੇ ਥਣ ਖੜੀ ਚੈੱਕ ਕਰਾ ਦਈਏ ਆਪਾਂ, ਆਹ ਬੱਚੀ ਥਣ ਚੈੱਕ ਕਰਾ ਦਈਏ ਇੱਥੋਂ। ਇਹਦੇ ਲਈ ਚਾਰ ਥਣ ਸੋਹਣੇ ਨੇਗੇ।
ਗੁਲਾਬੀ ਥਣ ਜਮਾ ਚਾਰੇ।
ਇਹ ਬੋਝ ਕੇ ਦਿਖਾ ਦੇ ਬਸ। ਚਲੋ ਚਾਰ ਥਣ ਨੇ ਬਸ, ਠੀਕ ਹੈ, ਚਾਰ ਥਣ ਇਹ ਬੱਚੀ ਦੇ, ਸੱਤ ਬੱਚੀਆਂ। ਸੋ ਜਿਹੜੀ ਤੁਹਾਨੂੰ ਬੱਚੀ ਪਸੰਦ ਆਊਗੀ ਬਾਈ ਦੇ ਪਿੰਡ ਆ ਕੇ ਦੇਖ ਕੇ ਖਰੀਦ। ਬਾਈ ਇੱਕ ਨੰਬਰ ਦੁਬਾਰਾ ਲਾਸਟ ਫੇਰ ਬੋਲਿਓ।
62395 57632।
ਇਹ ਬਾਈ ਦਾ ਮੋਬਾਈਲ ਨੰਬਰ ਆ। ਸੋ ਪਹਿਲਾਂ ਤਿੰਨ ਬੱਚੀਆਂ ਤੁਸੀਂ ਫੇਰ ਨਿਗਾਹ ਮਾਰ ਸਕਦੇ ਨਾ, ਲਗਭਗ 7 8 9 ਮਹੀਨੇ ਇੰਨੀ ਕੁ ਉਮਰ ਆ ਬਾਈ ਇਹਦੀ। ਤੇ ਇਹ ਸੀਗੀ ਇਹ
ਇਹ 2 ਨੰਬਰ ਤੇ ਪਾਈਪਰ ਸੀਮਨ ਦੀ ਆ, ਉਹ ਚੈਂਪੀਅਨ ਦੀ ਆ ਪਹਿਲੇ ਨੰਬਰ ਤੇ।
ਚੈਂਪੀਅਨ ਦੇ ਚੰਗੇ ਰਿਕਾਰਡ ਦੀਆਂ ਫਾਰਮ ਵਾਲਾ ਬੱਚੀਆਂ ਨੇਗੀਆਂ।
ਹਾਂ, ਚੰਗੇ ਰਿਕਾਰਡ ਦੀਆਂ।
ਤੇ ਬਾਕੀ ਦੇਖੋ ਜਿਹੜੇ ਭਰਾ ਨੇ ਖਰੀਦਣੇ ਸੋ ਸਮਝ ਉਹਦੀ ਆ। ਧੰਨਵਾਦ ਜੀ।